ਹੋਟਲਾਂ ਨੂੰ ਛੱਡੋ, ਘਰਾਂ ਨੂੰ ਵੀ ਛੱਡੋ, ਹੁਣ ਤਾਂ ਦੇਹ ਵਪਾਰ ਦੇ ਧੰਦੇ ਇਹਨਾਂ ਪੀਜੀ ਦੇ ਵਿੱਚ ਵੀ ਕੀਤੇ ਜਾ ਰਹੇ ਨੇ। ਜੀ ਹਾਂ, ਬਠਿੰਡਾ ਅਜੀਤ ਰੋਡ ਤੇ ਜਦੋਂ ਇੱਕ ਪੀਜੀ ਦੇ ਵਿੱਚ ਪੁਲਿਸ ਨੇ ਛਾਪਾ ਮਾਰਿਆ, ਕਿਉਂਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਪੀਜੀ ਦੀ ਆੜ ਦੇ ਵਿੱਚ ਇੱਥੇ ਦੇਹ ਵਪਾਰ ਦਾ ਧੰਦਾ ਕੀਤਾ ਜਾਂਦਾ ਹੈ, ਤਾਂ ਜਦੋਂ ਪੀਜੀ 'ਚ ਛਾਪਾ ਮਾਰਿਆ ਤਾਂ ਫਿਰ ਅੰਦਰੋਂ ਦੋ ਲੜਕੀਆਂ ਤੇ ਇੱਕ ਲੜਕੇ ਨੂੰ ਕਾਬੂ ਕੀਤਾ ਗਿਆ। ਸਿਵਲ ਲਾਈਨ ਦੇ ਥਾਣਾ ਦੇ ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਗੁਪਤ ਸੂਚਨਾ ਉਹਨਾਂ ਨੂੰ ਮਿਲੀ ਸੀ ਤੇ ਬਠਿੰਡਾ ਦੇ ਅਜੀਤ ਰੋਡ ਗਲੀ ਨੰਬਰ ਛੇ ਦੇ ਵਿੱਚ ਇੱਕ ਪੀਜੀ ਚੱਲਦਾ ਹੈ, ਜਿੱਥੇ ਕਿ ਜਿਸਮ ਫਰੋਸ਼ੀ ਦਾ ਧੰਦਾ ਚੱਲ ਰਿਹਾ ਸੀ ਅਤੇ ਇਸ ਦੇ ਚੱਲਦੇ ਰੇਡ ਕੀਤੀ ਗਈ, ਜਿਸ ਦੌਰਾਨ ਦੋ ਲੜਕੀਆਂ ਸਮੇਤ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਉੱਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜਾ ਅਜੀਤ ਰੋਡ ਗਲੀ ਨੰਬਰ ਛੇ ਹੈ, ਉੱਥੇ ਇੱਕ ਮਾਨ ਨਾਂ ਦਾ ਪੀਜੀ ਹੈ, ਜਿੱਥੇ ਕੋਈ ਦੇਹ ਵਪਾਰ ਦਾ ਜਿਹੜਾ ਹੈਗਾ ਧੰਦਾ ਚਲਾਇਆ ਜਾ ਰਿਹਾ, ਜਿਸ 'ਤੇ ਜਿਹੜਾ ਸਾਡੇ ਵੱਲੋਂ ਜਿਹੜਾ ਹੈਗਾ ਇਨਫੋਰਮੇਸ਼ਨ ਅਤੇ ਜਿਹੜਾ ਹੈਗਾ ਵਿਕਟਮ ਦੇ ਬਿਆਨਾਂ ਦੇ ਆਧਾਰ 'ਤੇ F I R number two zero one ਥਾਣਾ ਸਿਵਲ ਲਾਈਨ ਵਿਖੇ ਦਰਜ ਰਜਿਸਟਰ ਕਰਕੇ ਅਤੇ ਉਹਦੀ ਜਿਹੜੀ ਤਫਤੀਸ਼ ਦੌਰਾਨ ਜਿਹੜਾ ਹੈ ਤਿੰਨ ਜਣਿਆਂ ਨੂੰ ਅਰੈਸਟ ਕੀਤਾ ਗਿਆ, ਜਿਸ ਵਿੱਚ ਦੋ ਲੇਡੀਜ਼ ਲਖਵਿੰਦਰ ਕੌਰ ਅਤੇ ਜਸਮੀਨ ਕੌਰ ਅਤੇ ਇੱਕ ਜਿਹੜਾ ਲੜਕਾ ਹੈ ਜਸਪਾਲ ਸਿੰਘ ਵਾਸੀ ਬਰਗਾੜੀ, ਤਿੰਨਾਂ ਨੂੰ ਅਰੈਸਟ ਕੀਤਾ ਗਿਆ।
ਹੂੰ। ਇਹ ਲੇਡੀਜ਼ ਨੇ ਇੱਥੇ ਲੋਕਲ ਹੀ ਰਹਿਣ ਵਾਲੀਆਂ ਜਾਂ ਬਾਹਰੋਂ ਕਿਤੋਂ ਆਉਂਦੀਆਂ ਸਰ?
ਇਹ ਹੈ ਵ- ਜਿਹੜੀ ਲਖਵਿੰਦਰ ਕੌਰ ਹੈ, ਇਹ ਅ, ਜੈਤੋ ਦੇ ਨੇੜੇ ਦੀ ਰਹਿਣ ਵਾਲੀ ਹੈ ਅਤੇ ਜਿਹੜੀ ਜੈਸਮੀਨ ਕੌਰ ਹੈ, ਇਹ ਬਠਿੰਡੇ ਦੀ ਅ, ਰਹਿਣ ਵਾਲੀ ਹੈ। ਅਤੇ ਇਹ ਇੱਥੇ ਜਿਹੜੀਆਂ ਦੋਵੇਂ ਜਣੀਆਂ ਅੱਗੇ ਅ, ਲੜਕੀਆਂ ਨੂੰ ਬੁਲਾ ਕੇ, ਜਿਹੜੀਆਂ ਵੀ ਜਿਨ੍ਹਾਂ ਨੂੰ ਕੰਮ ਦੀ ਲੋੜ ਹੈ, ਉਹਨਾਂ ਨੂੰ ਇਸ ਜਿਹੜਾ ਕੰਮ 'ਚ ਪਾ ਕੇ ਅਤੇ ਉਹਨਾਂ ਤੋਂ ਜਿਹੜਾ ਗਲਤ ਇਮੋਰਲ ਟਰੈਫਿਕਿੰਗ ਦਾ ਜਿਹੜਾ ਕੰਮ ਕਰਵਾ ਰਹੇ ਸੀ।
ਹੂੰ ਹੂੰ ਜਿਸ ਤਰ੍ਹਾਂ ਗੱਲ ਕਰੀਏ ਆਪਾਂ, ਤੁਸੀਂ ਪੀਜੀ ਦੀ ਗੱਲ ਕੀਤੀ ਹੈ, ਇਹ ਫਿਰ ਕਿਰਾਏ ਤੇ ਰਹਿ ਰਹੇ ਸੀ ਜਾਂ ਇਹਨਾਂ ਦਾ ਆਪਦਾ ਸੀ?
ਹਾਂਜੀ, ਜਿਹੜਾ ਇੱਥੇ ਅਜੀਤ ਰੋਡ 'ਤੇ ਛੇ ਨੰਬਰ 'ਤੇ ਇਹਨਾਂ ਨੇ ਜਿਹੜਾ ਹੈਗਾ ਕਿਰਾਏ 'ਤੇ ਜਿਹੜੇ ਕਮਰੇ ਲਏ ਹੋਏ ਸੀਗੇ ਅਤੇ ਜਿਹੜਾ ਹੈਗਾ ਉੱਥੇ ਕਮਰਿਆਂ 'ਚ ਜਿਹੜਾ ਹੈਗਾ ਉਹਨਾਂ ਵੱਲੋਂ ਜਿਹੜਾ ਹੈਗਾ ਭੋਲੀਆਂ ਭਾਲੀਆਂ ਕੁੜੀਆਂ ਨੂੰ ਜਿਹੜਾ ਇਸ ਕੰਮ 'ਚ ਪਾ ਕੇ ਅਤੇ ਉਹਨਾਂ ਦੀ ਐਕਸਪਲਾਈਟੇਸ਼ਨ ਕੀਤੀ ਜਾ ਰਹੀ।
ਹੂੰ
ਸਰ, ਕਿੰਨੀ ਦੇਰ ਤੋਂ ਇਹਨਾਂ ਨੇ ਧੰਦਾ ਕਰਦੇ ਆ ਰਹੇ ਸੀ?
ਇਹ ਦੌਰਾਨੇ ਅਸੀਂ ਇਨਵੈਸਟੀਗੇਸ਼ਨ ਅਜੇ ਜਿਹੜੀ ਇਹਦੀ ਚੱਲ ਰਹੀ ਹੈ ਅਤੇ ਉਹਦੇ ਦੌਰਾਨ ਜੇ ਹੋਰ ਵੀ ਕਿਸੇ ਦਾ ਕੋਈ ਰੋਲ ਸਾਹਮਣੇ ਆਊਗਾ, ਉਹਦੇ ਖਿਲਾਫ ਵੀ ਜਿਹੜੀ ਬਣਦੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਜਿਸ ਤਰ੍ਹਾਂ ਕਿਰਾਏ ਤੇ ਸਰ ਲੈ ਰੱਖਿਆ ਸੀ ਇਹਨਾਂ ਨੇ, ਵੈਰੀਫਿਕੇਸ਼ਨ ਕਰਾਈ ਸੀ ਮਕਾਨ ਮਾਲਕ ਨੇ ਇਹਨਾਂ ਦੀ?
ਉਹ ਅਸੀਂ ਸਾਰੇ ਜਿਹੜੇ ਫੈਕਟਸ ਆ ਹਜੇ ਜਿਹੜਾ ਪ੍ਰੀਲਿਮਿਨਰੀ ਸਟੇਜ 'ਤੇ ਇਨਵੈਸਟੀਗੇਸ਼ਨ, ਉਹ ਸਾਰੇ ਅਸੀਂ ਫੈਕਟਸ ਇਹਦੇ ਜਿਹੜਾ ਹੈਗਾ ਰਿਕਾਰਡ ਵਗੈਰਾ ਲੈ ਰਹੇ ਹਾਂ ਅਤੇ ਜਿਹਦਾ ਵੀ ਅੱਗੇ ਕੋਈ ਕਿਸੇ ਦੀ ਅਣਗਹਿਲੀ ਜਾਂ ਕੋਈ ਕਿਸੇ ਦਾ ਰੋਲ ਸਾਹਮਣੇ ਆਊਗਾ ਦੌਰਾਨੇ ਤਫਤੀਸ਼, ਉਹਨੂੰ ਜਿਹੜਾ ਇਸ 'ਚ ਨੋਮੀਨੇਟ ਕਰਕੇ ਅਤੇ ਉਹਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਹੂੰ ਲਗਾਤਾਰ ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਲੋਕਾਂ ਤੇ ਕਾਰਵਾਈ ਸਰ ਕੀਤੀ ਜਾ ਰਹੀ ਹੈ, ਅ, ਇਸ ਤੋਂ ਪਹਿਲਾਂ ਵੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਅਜਿਹੇ ਮਾੜੇ ਲੋਕਾਂ ਨੂੰ ਜਿਹੜੇ ਅ, ਦਲਦਲ ਦੇ ਵਿੱਚ ਧੱਕਦੇ ਨੇ ਨੌਜਵਾਨਾਂ
ਇਹ ਉਹਨਾਂ ਨੂੰ ਜਿਹੜਾ ਹੈ ਇਹੀ ਬਠਿੰਡਾ ਪੁਲਿਸ ਦਾ ਜਿਹੜਾ ਸਖਤ ਅਤੇ ਜਿਹੜਾ ਸਾਫ਼ ਮੈਸੇਜ ਹੈਗਾ ਵੀ ਕੋਈ ਜਿਹੜਾ ਸਪਾ ਸੈਂਟਰ ਜਾਂ ਜਿਹੜੇ ਪੀ ਜੀ ਵਗੈਰਾ ਜਾਂ ਕੋਈ ਰੈਂਟ 'ਤੇ ਲੈ ਕੇ ਕੋਈ ਜਿਹੜਾ ਉਹਦੇ ਵਿੱਚ ਇਮੋਰਲ ਟਰੈਫਿਕਿੰਗ ਦਾ ਕੋਈ ਜਿਹੜਾ ਗਲਤ ਕੰਮ ਕਰਾਇਆ ਜਾਊਗਾ ਤਾਂ ਉਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਵੇਗੀ ਅਤੇ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਕੋਈ ਨਿਗਰਾਨੀ ਵੀ ਤੁਹਾਡੇ ਵੱਲੋਂ ਵਿਸ਼ੇਸ਼ ਰੱਖੀ ਜਾ ਰਹੀ ਹੈ ਇਸ ਤਰ੍ਹਾਂ?
ਹਾਂਜੀ, ਸਾਡੇ ਵੱਲੋਂ ਜਿਹੜਾ ਰੂਟੀਨ 'ਚ ਜਿਹੜੇ ਚੈਕਿੰਗ ਵੀ ਚੱਲਦੀ ਰਹਿੰਦੀ ਹੈ, ਜੋ ਪਿੱਛੇ ਜਿਹੇ ਪੀ ਜੀ ਦੀ ਚੈਕਿੰਗ ਕੀਤੀ ਗਈ ਸੀਗੀ ਅਤੇ ਜਿਹੜੇ ਹੋਰ ਸਪਾ ਸੈਂਟਰ ਹੈ ਜਾਂ ਜਿਹੜੇ ਹੋਰ ਵੀ ਇਹੋ ਜਿਹੇ ਸਾਨੂੰ ਜਿੱਥੇ ਇਨਫੋਰਮੇਸ਼ਨ ਸਾਡੇ ਵੱਲੋਂ ਡਿਵੈਲਪ ਕੀਤੀ ਜਾਂਦੀ ਹੈ, ਉਹ ਲਗਾਤਾਰ ਸਾਡੇ ਵੱਲੋਂ ਜਿਹੜੀ ਇਸ ਤਰ੍ਹਾਂ ਦੀ ਕੋਸ਼ਿਸ਼ ਚੱਲਦੀ ਰਹਿੰਦੀ ਹੈ ਅਤੇ ਇਹਨਾਂ ਦੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਗੱਲ ਸਾਹਮਣੇ ਆਊਗੀ ਕਿਸੇ ਦੇ ਵੀ, ਉਹਦੇ ਖਿਲਾਫ ਜਿਹੜੀ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ
ਹੂੰ।
ਸਰ, ਜਿਹੜੇ ਜਿਹੜੇ ਪੀਜੀ ਰੈਂਟ 'ਤੇ ਦਿੰਦੇ ਹੈਗੇ ਆ, ਉਹਨਾਂ ਬਾਰੇ ਤੁਸੀਂ ਮਤਲਬ ਐਕਸ਼ਨ ਕੋਈ ਹੈਗਾ ਕੋਈ ਇਸ ਤਰ੍ਹਾਂ ਦਾ?
ਲਿਆਂਦੀ ਜਾਵੇਗੀ। ਹਾਂਜੀ, ਜਿਹੜਾ ਹੈਗੇ ਕੋਈ ਵੀ ਜਿਹੜਾ ਹੈਗਾ ਆਪਦਾ ਪੀ ਜੀ ਦਾ ਜੇ ਕੰਮ ਕਰਦਾ ਹੈਗਾ ਤਾਂ ਉਹ ਉਹਨੂੰ ਰਜਿਸਟਰਡ ਜ਼ਰੂਰ ਕਰਾਵੇ। ਡੀ ਸਾਹਿਬ ਦੇ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਦੇ ਇਸ ਸੰਬੰਧੀ ਜਿਹੜੇ ਹੁਕਮ ਜਾਰੀ ਕੀਤੇ ਗਏ ਆ ਅਤੇ ਜੋ ਵੀ ਉੱਥੇ ਕਿਰਾਏਦਾਰ ਰਹਿੰਦੇ ਆ ਉਹਨਾਂ ਦੀ ਸਾਰਿਆਂ ਦੀ ਵੈਰੀਫਿਕੇਸ਼ਨ ਵੀ ਜ਼ਰੂਰ ਕਰਵਾਈ ਜਾਵੇ ਤਾਂ ਜੋ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਉਹ ਇੱਥੇ ਆ ਕੇ ਰਹਿ ਕੇ ਕੋਈ ਜਿਹੜੇ ਹੈਗੇ ਇੱਥੇ ਕੋਈ ਹਰਕਤ ਜਾਂ ਜਿਹੜਾ ਕੋਈ ਮਾੜੇ ਕੰਮ ਨੂੰ ਅੰਜਾਮ ਨਾ ਦੇ ਸਕੇ।
ਇਹਨਾਂ ਦੀ ਵੈਰੀਫਿਕੇਸ਼ਨ ਹੋਈ ਸੀ ਸਰ, ਜਿਹੜੇ ਬੰਦੇ ਰਹਿ ਰਹੇ ਸੀ?
ਇਹ ਅਸੀਂ ਹਜੇ ਤੁਹਾਨੂੰ ਦੱਸਿਆ ਵੀ ਇਹ ਪ੍ਰੀਲਿਮਿਨਰੀ ਸਟੇਜ 'ਤੇ ਇਨਵੈਸਟੀਗੇਸ਼ਨ ਹੈ, ਇਹਦੇ ਜਿਹੜੇ ਅਸੀਂ ਸਾਰਾ ਹਜੇ ਰਿਕਾਰਡ ਲੈ ਰਹੇ ਹਾਂ ਅਤੇ ਦੌਰਾਨੇ ਤਫਤੀਸ਼ ਜਿਹੜਾ ਹੈਗਾ ਜੋ ਵੀ ਫੈਕਟਸ ਆਉਣਗੇ, ਕੋਈ ਨਵਾਂ ਫੈਕਟ ਆਉਂਦਾ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊ।
ਤਾਂ ਦੱਸ ਦਈਏ ਕਿ ਲਗਾਤਾਰ ਦੇਹ ਵਪਾਰ ਦੇ ਧੰਦਿਆਂ ਦੇ ਖਿਲਾਫ ਕਾਨੂੰਨ ਕਾਫੀ ਸਖਤ ਬਣਦਾ ਨਜ਼ਰ ਆ ਰਿਹਾ ਹੈ, ਜਿਹਦੇ ਚੱਲਦੇ ਹੁਣ ਉਹਨਾਂ ਦੇ ਵੱਲੋਂ ਦੇਹ ਵਪਾਰ ਦੇ ਧੰਦਿਆਂ ਦੇ ਉੱਤੇ ਰੇਡ ਮਾਰੀ ਜਾ ਰਹੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।